ਤੇ ਮੋਹਾਲੀ three B two ਚ ਇਹ ਹਾਲ ਨੇ। ਦੇਖੋ ਦੋਸਤੋ, ਕੀ ਹਾਲ ਹੋ ਰਿਹਾ ਮੋਹਾਲੀ ਦੇ ਵਿੱਚ ਔਰ ਪੁਲਿਸ ਪ੍ਰਸ਼ਾਸਨ ਇਸ ਟਾਈਮ ਕੁਝ ਵੀ ਨਹੀਂ ਕਰ ਰਹੀ। ਪੁਲਿਸ ਦੀਆਂ ਗੱਡੀਆਂ ਇੱਥੇ ਖੜੀਆਂ ਨੇ, ਸਭ ਖਾ ਪੀ ਰਹੇ ਨੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਕਿ three B two Mohali ਦੇ ਵਿੱਚ ਕੀ ਹਾਲ ਹੋ ਰਿਹਾ ਹੈ। ਇਹ ਕੁੜੀਆਂ ਇੱਥੇ ਸ਼ਰੇਆਮ, ਜੋ ਮੁੰਡੇ ਨੇ ਉਹ ਕੁੜੀਆਂ ਬਣ ਕੇ ਇੱਥੇ ਘੁੰਮ ਰਹੀਆਂ ਨੇ ਤੇ ਕੁਝ ਵੀ ਹੋ ਸਕਦਾ ਹੈ, ਕਿਸੇ ਕੋਈ ਮਰ ਜਾਏ, ਕੁਝ ਵੀ ਹੋ ਜਾਏ ਤਾਂ ਕੌਣ ਜ਼ਿੰਮੇਵਾਰ ਹੈ?
ਚੰਡੀਗੜ੍ਹ ਅਤੇ ਮੋਹਾਲੀ ਦੇ ਵਿੱਚ ਇੱਕ ਨਵਾਂ ਹਨੀ ਟਰੈਪ ਖੇਡ ਚੱਲਣ ਦਾ ਦਾਅਵਾ ਜਿਹੜਾ ਕੀਤਾ ਜਾ ਰਿਹਾ ਹੈ। ਤਾਂ ਇੱਕ ਔਰਤ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਸਾਂਝਾ ਕੀਤਾ ਹੈ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਕਈ ਮੁੰਡੇ ਨੇ ਜਿਹੜੇ ਕੁੜੀਆਂ ਦਾ ਰੂਪ ਧਾਰਨ ਕਰਕੇ ਲੋਕਾਂ ਨੂੰ ਧੋਖਾ ਦੇ ਰਹੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਬਲੈਕਮੇਲ ਕਰਦੇ ਨੇ। ਔਰਤ ਨੇ ਆਖਿਆ ਕਿ ਲੋਕ ਹੁਣ ਬਾਜ਼ਾਰ ਤੋਂ ਬਚ ਰਹੇ ਨੇ, ਯਾਨੀ ਕਿ ਇਹ ਲੋਕ ਬਾਜ਼ਾਰ ਦੇ ਵਿੱਚ ਜਾਣ ਤੋਂ ਵੀ ਗੁਰੇਜ਼ ਕਰ ਰਹੇ ਨੇ। ਤਾਂ ਰਿਪੋਰਟਾਂ ਦੇ ਅਨੁਸਾਰ ਇਹ ਸਮੂਹ ਹੈ ਜਿਹੜਾ ਰਾਤ ਪੌਣੇ ਦਸ ਵਜੇ ਤੋਂ ਬਾਅਦ ਸਰਗਰਮ ਹੋ ਜਾਂਦਾ ਹੈ। ਤਾਂ ਮਈ ਦੇ ਵਿੱਚ ਇੱਕ ਅਜਿਹੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਜੋ ਕਿ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦਾ ਸੀ ਤੇ ਉਹਨਾਂ ਦੇ ਨਾਲ ਠੱਗੀਆਂ ਮਾਰਦਾ ਸੀ। ਤਾਂ ਸਭ ਤੋਂ ਵੱਧ ਮਾਮਲੇ ਉਹਨਾਂ ਸੜਕਾਂ ਦੇ ਉੱਤੇ ਵਾਪਰ ਰਹੇ ਨੇ ਜਿੱਥੇ ਪੁਲਿਸ ਦੀ ਮੌਜੂਦਗੀ ਘੱਟ ਹੁੰਦੀ ਹੈ ਜਾਂ ਫਿਰ ਉਹ ਜਗ੍ਹਾ ਜਿਹੜੀ ਸੁੰਨਸਾਨ ਹੁੰਦੀ ਹੈ। ਤਾਂ ਇਹ ਸਮੂਹ ਹੈ ਜਿਹੜਾ ਮੋਹਾਲੀ ਫਰਨੀਚਰ ਮਾਰਕੀਟ ਤੋਂ ਮੋਹਾਲੀ ਜਾਣ ਵਾਲੀ ਸੜਕ ਫੇਜ਼ ਇੱਕ ਦੇ ਵਿੱਚ ਗਾਇਤਰੀ ਸ਼ਕਤੀ ਪੀਠ ਤੋਂ ਫੇਜ਼ ਛੇ ਬੱਸ ਸਟੈਂਡ ਤੱਕ, ਤਾਂ ਖਰੜ ਤੋਂ ਜੀਰਕਪੁਰ ਤੱਕ, ਹਵਾਈ ਅੱਡੇ ਦੇ ਕੁਝ ਖੇਤਰਾਂ, ਚੰਡੀਗੜ੍ਹ ਦੇ ਵਿੱਚ ਸੈਕਟਰ ਅੜਤਾਲੀ ਤੋਂ ਫੇਜ਼ ਦਸ ਤੱਕ ਦੀ ਸੜਕ, ਜੀਰਕਪੁਰ ਦੇ ਕੁਝ ਖੇਤਰ ਅਤੇ ਖਰੜ ਬੱਸ ਸਟੈਂਡ ਦੇ ਨੇੜੇ ਵਰਗੇ ਖੇਤਰਾਂ ਦੇ ਵਿੱਚ ਇਹ ਸਰਗਰਮ ਹੈ। ਤਾਂ ਪੁਲਿਸ ਦੇ ਲਈ ਇਹ ਨਵੀਂ ਹਨੀ ਟਰੈਪ ਖੇਡ ਇੱਕ ਚੁਣੌਤੀ ਹੋ ਸਕਦੀ ਹੈ ਤੇ ਪੁਲਿਸ ਨੂੰ ਜਲਦ ਇਹਨਾਂ ਤੱਕ ਪਹੁੰਚਣ ਦੀ ਲੋੜ ਹੈ ਤਾਂ ਜੋ ਲੋਕਾਂ ਨੂੰ ਧੋਖਾਧੜੀ ਤੋਂ ਬਚਾਇਆ ਜਾ ਸਕੇ।